ਅੱਜ ਦੇ ਇਸ ਆਪ ਦਾ ਸ਼ੁਕਰਾਨਾ ਕਰਾਂਗੇ, ਪ੍ਰਾਰਥਨਾ ਦੀ ਹਾਲਤ ਵਿੱਚ ਆਵਾਂਗੇ। ਸਾਡੇ ਵਿੱਚ ਪਾਸਟਰ ਜਾਨ ਜੀ ਸੁਖ ਭੰਡਾਰ ਚਰਚ ਧਰਮਕੋਟ ਬੱਗੇ ਤੋਂ, ਇਹਨਾਂ ਨਾਲ ਮਿਲ ਕੇ ਪ੍ਰਾਰਥਨਾ ਕਰਾਂਗੇ।
ਮਹਾਨ ਪਿਤਾ, ਸਵਰਗੀ ਪਿਤਾ ਪ੍ਰਭੂ ਜੀ, ਅਸੀਂ ਤੁਹਾਡੇ ਅਤੀ ਧੰਨਵਾਦੀ, ਸ਼ੁਕਰਗੁਜ਼ਾਰ ਹਾਂ ਪਿਤਾ ਜੀ। ਤੁਸੀਂ ਅੱਤ ਵੱਡੀ ਮਹਾਨ ਕਿਰਪਾ ਸਾਡੇ ਸਭਨਾਂ ਪਰ ਕੀਤੀ। ਖੁਦਾਵੰਦ ਖੁਦਾ ਪ੍ਰਭੂ, ਸਾਨੂੰ ਸਭਨਾਂ ਨੂੰ ਸੰਭਾਲ ਕੇ ਰੱਖਿਆ ਸਹੀ ਸਲਾਮਤ। ਪਿਤਾ ਪ੍ਰਭੂ, ਤੁਸੀਂ ਆਪਣੀ ਬੇਨਤੀ ਕਰਦੇ ਹਾਂ ਤੁਹਾਡੇ ਚਰਨਾਂ 'ਚ, ਜੇ ਕੋਈ ਭੈਣ ਭਰਾ ਸਫਰ 'ਚ ਹੈ, ਖੁਦਾਵੰਦ ਜੀ, ਸਹੀ ਸਲਾਮਤ ਲੈ ਕੇ ਆਓ ਔਰ ਇਸ ਦੀਆਂ ਸਭ ਰੁਕਾਵਟਾਂ ਨੂੰ ਦੂਰ ਕਰ ਦਿਓ। ਤੁਹਾਡਾ ਆਤਮਾ ਹਰ ਇੱਕ ਦੀ ਅਗਵਾਈ ਕਰੇ।
ਮਿਹਰਾਂ ਕਰੋ ਪ੍ਰਭੂ ਜੀ, ਸਾਰੇ ਸਫ਼ਰ ਨੂੰ ਆਪਣੇ ਹੱਥ ਵਿੱਚ ਲਓ ਪ੍ਰਭੂ ਜੀ। ਤੁਹਾਡੀ ਸ਼ਕਤੀ ਤਾਕਤ ਪਾਵਰ ਪੂਰੇ ਆਪਣਾ ਕੰਮ ਕਰੇ ਪ੍ਰਭੂ ਜੀ। ਮੋਟਰਸਾਈਕਲ ਵਾਲੇ ਨੌਜਵਾਨਾਂ ਨੂੰ ਤੁਹਾਡੇ ਹੱਥ ਵਿੱਚ ਦੇਣਾ, ਕਿਰਪਾ ਕਰੋ, ਸਭ ਨੂੰ ਅਕਲ ਬੁੱਧ ਸਮਝ ਦਿਓ, ਹਰ ਕੋਈ ਤੁਹਾਡੇ ਡਰ ਭੈ ਵਿੱਚ ਰਹੇ ਪ੍ਰਭੂ ਜੀ। ਮਸ਼ੀਨਰੀਆਂ ਸੋਹਣੇ ਢੰਗ ਦੇ ਨਾਲ ਗਰਾਊਂਡ ਤੇ ਜਾ ਕੇ ਖਲੋ, ਕਿਉਂਕਿ ਇਸ ਵਾਰ ਇੱਕ ਹੋਰ ਵੀ ਵੱਡਾ ਤੇ ਖਾਸ ਕੰਮ ਕਰਨ ਜਾ ਰਹੇ ਹਾਂ ਇੱਥੇ। ਸਾਨੂੰ ਪੰਜੀ ਸਾਲ ਹੋ ਗਏ ਨੇ ਇਹ ਸ਼ੋਭਾ ਯਾਤਰਾ ਕੱਢਦਿਆਂ ਤੇ ਬੜੇ ਸਾਰੇ ਭੈਣ ਭਰਾ, ਨੌਜਵਾਨ, ਬਜ਼ੁਰਗ ਉਹ ਨੇ ਜਿਹੜੇ ਖੁਦਾਵੰਦ ਦੀ ਕਿਰਪਾ ਦੇ ਨਾਲ ਪਹਿਲੀ ਸ਼ੋਭਾ ਯਾਤਰਾ 'ਚ ਵੀ ਸ਼ਾਮਲ ਹੋਏ ਤੇ ਅੱਜ ਵੀ ਸ਼ੋਭਾ ਯਾਤਰਾ ਢੰਗ ਦੇ ਨਾਲ ਜਿਹੜਾ ਆਪਣਾ ਸਫ਼ਰ ਹੈ ਮੋਟਰਸਾਈਕਲਾਂ ਤੇ ਤੈਅ ਕਰਨਾ। ਕੋਈ ਵੀ ਨੌਜਵਾਨ ਅੱਗੇ ਪਿੱਛੇ ਗੱਡੀਆਂ ਦੇ ਵਿੱਚ ਮੋਟਰਸਾਈਕਲ ਮੋੜ ਕੇ ਨਾ ਲਿਆਵੇ। ਡਰਾਈਵਰਾਂ ਨੂੰ ਆਪਣਿਆਂ ਨੂੰ ਤੁਸੀਂ ਤਾਕੀਦ ਕਰਨੀ ਆ ਭਈ ਉਹ ਵੀ ਓਵਰਟੇਕ ਨਾ ਕਰਨ, ਗੱਡੀਆਂ ਇੱਕ ਦੂਜੇ ਦੇ ਅੱਗੇ ਕੱਢਣ ਦੀ ਕੋਸ਼ਿਸ਼ ਨਾ।
ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ ਜੋ ਸੈਂਕੜੇ ਗੱਡੀਆਂ, ਸੈਂਕੜੇ ਹਜ਼ਾਰਾਂ ਮੋਟਰਸਾਈਕਲ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ, ਤੁਸੀਂ ਵੇਖ ਰਹੇ ਹੋ ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ। ਇਸ ਵਾਰ ਸਾਨੂੰ ਪੰਜੀ ਸਾਲ ਹੋ ਗਏ ਆ ਜੀ, ਇਹ ਸ਼ੋਭਾ ਯਾਤਰਾ ਬੜੀ ਇਤਿਹਾਸਕ ਬਣ ਚੁੱਕੀ ਆ। ਸਾਰੇ ਧਰਮਾਂ ਦੇ ਲੋਕ ਰਾਹ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਦਾ ਸਵਾਗਤ ਕਰਦੇ ਨੇ। ਜਿੰਨੀਆਂ ਸੰਗਤਾਂ ਗੱਡੀਆਂ 'ਚ ਪਿੱਛੇ ਨੇ, ਇੰਨੀਆਂ ਹੀ ਸੰਗਤਾਂ ਅਗਲੇ ਬੰਨੇ ਸਵਾਗਤ ਵਾਸਤੇ ਖੜੀਆਂ ਹੁੰਦੀਆਂ ਨੇ ਜੀ। ਤੇ ਪੰਜੀ ਸਾਲ ਹੋ ਗਏ ਨੇ, ਸਭ ਲੋਕ ਜਾਤ ਪਾਤ ਤੋਂ ਉੱਪਰ ਉੱਠ ਕੇ ਸੋਹਣੇ ਢੰਗ ਦੇ ਨਾਲ ਸ਼ੋਭਾ ਯਾਤਰਾ ਦਾ ਸਵਾਗਤ ਕਰਦੇ ਨੇ ਤੇ ਸਾਡੀ ਸ਼ੋਭਾ ਯਾਤਰਾ ਦੀ ਸੰਗਤ ਜਿਹੜੀ ਆ, ਇਹ ਵੀ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਲਈ ਬੇਨਤੀਆਂ ਕਰਦੇ ਨੇ ਤੇ ਕ੍ਰਿਸਮਸ ਦੇ ਅ, ਸੰਬੰਧ ਦੇ ਵਿੱਚ, ਪ੍ਰਭੂ ਯਿਸੂ ਮਸੀਹ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਜਿਹੜਾ ਉਹ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਧਾਈ ਦੇਣ ਵਾਸਤੇ ਅਸੀਂ ਪੰਜੀ ਸਾਲ ਤੋਂ ਜਾ ਰਹੇ ਹਾਂ ਜੀ। ਤੇ ਸਾਨੂੰ ਸੰਗਤਾਂ ਦਾ ਬੜਾ ਸਹਿਯੋਗ ਆ ਤੇ ਇਲਾਕੇ ਦੇ ਭੈਣ ਭਰਾਵਾਂ ਦਾ ਵੀ ਬੜਾ ਸਹਿਯੋਗ ਆ ਜੀ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸ਼ੋਭਾ ਯਾਤਰਾ ਜਿਹੜੀ ਆ ਇਤਿਹਾਸਕ ਬਣ ਚੁੱਕੀ ਹੈ ਜੀ।
ਸ਼ੋਭਾ ਯਾਤਰਾ ਦਾ ਕੀ ਰੂਟ ਹੈ
ਸੰਗਤਾਂ ਨੂੰ ਸਾਡਾ ਸਾਂਝੀਵਾਲਤਾ ਦਾ ਹਰ ਵਾਰੀ ਸੰਜੇ- ਸੰਦੇਸ਼ ਹੁੰਦਾ ਜੀ ਕਿ ਸਾਂਝੀਵਾਲਤਾ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਦਿੱਤੀ।
ਉਹਨੇ ਕਿਹਾ ਬਈ ਯਹੂਦੀ ਯੂਨਾਨੀਆਂ ਵਿੱਚ ਕੋਈ ਭਿੰਨ ਭਾਵ ਨਹੀਂ, ਜਿਹੜਾ ਵੀ ਕੋਈ ਉਹਦਾ ਨਾਮ ਲੈਂਦਾ ਉਹ ਉਹਨਾਂ ਸਭਨਾਂ ਦਾ ਦਾਤਾਰ ਹੈ। ਉਹ ਦਾਤਾਰ ਪਰਮੇਸ਼ਰ ਮਨੁੱਖ ਬਣ ਕੇ ਸ਼ਬਦ ਦੇਹਧਾਰੀ ਹੋ ਕੇ ਸੰਸਾਰ ਵਿੱਚ ਆਇਆ। ਮੈਨੂੰ ਤੇ ਸਾਰੇ ਸੰਸਾਰ ਨੂੰ ਉਹਨੇ ਗਲ ਨਾਲ ਲਾਇਆ। ਜਾਤਾਂ ਪਾਤਾਂ ਦਾ ਭੇਦ ਭਾਵ ਮਿਟਾ ਕੇ, ਊਚ ਨੀਚ ਖਤਮ ਕਰਕੇ ਉਹਨੇ ਇੱਕ ਦੂਜੇ ਨੂੰ ਪਿਆਰ ਦੇ ਨਾਲ ਰਹਿਣ ਦਾ ਸੁਨੇਹਾ ਦਿੱਤਾ, ਸਗੋਂ ਦੁਸ਼ਮਣਾਂ ਨਾਲ ਵੀ ਪਿਆਰ ਕਰਨ ਦਾ ਪ੍ਰਭੂ ਯਿਸੂ ਨੇ ਸੰਦੇਸ਼ ਦਿੱਤਾ ਜੀ।
ਦੇਖਿਆ ਜਾਏ ਤਾਂ ਪੱਚੀ ਦਸੰਬਰ ਨੂੰ ਰੂਟ ਰੂਟ ਕੀ ਹੈ ਜੀ?
ਜੀ ਦੇ ਵੱਡੇ ਦਿਨ ਦੀ ਸਾਰੇ ਕ੍ਰਿਸਚਨ ਭਰਾਵਾਂ ਨੂੰ ਤੇ ਦੂਸਰਿਆਂ ਸਾਰਿਆਂ ਨੂੰ ਬਹੁਤ ਤੋਂ ਮੁਬਾਰਕਾਂ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਆਪਣੀ ਸ਼ਹਾਦਤ ਦੇ ਕੇ ਔਰ ਸ਼ਾਂਤੀ ਦਾ ਉਪਦੇਸ਼ ਦਿੱਤਾ, ਅੱਜ ਫੇਰ ਲੋੜ ਹੈ ਕਿ ਸਾਨੂੰ ਸਾਰਿਆਂ ਨੂੰ ਜਿਸ ਤਰੀਕੇ ਦੇ ਨਾਲ ਅਫਰਾ ਤਫਰੀ ਫੈਲੀ ਆ, ਅਵਤਾਰ ਜਦੋਂ ਪੈਦਾ ਹੁੰਦੇ ਨੇ ਉਹ ਗਰੀਬ ਗੁਰਬੇ ਦੀ ਸੇਵਾ ਕਰਦੇ ਨੇ ਔਰ ਇਹੋ ਸੇਵਾ ਜਿਹੜੀ ਹੈ ਕਿ ਸਾਡੇ ਭਾਈਚਾਰਕ ਸਾਂਝ ਜਿਹੜੀ ਉਹਨੂੰ ਵਧਾਉਂਦੀ।
ਕੁਝ ਨੌਜਵਾਨ ਜਿਹੜੇ ਕੁਰਾਹੇ ਪੈ ਚੁੱਕੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ?
ਇਹ ਦੇਖੋ, ਜਿਹੜੀ ਉਹ ਤੇ ਜਿਵੇਂ ਜਦੋਂ ਇਹਨਾਂ ਤੇ ਚੀਜ਼ਾਂ ਚਾਹਾਂਗੇ, ਸਮਾਗਮਾਂ ਚਾਹਾਂਗੇ, ਉਹ ਨੌਜਵਾਨ ਵੀ ਸਿੱਧੇ ਹੋਣਗੇ ਤੇ ਔਰ ਉਹਨਾਂ ਨੂੰ ਇਹ ਸਿੱਧੇ ਰਾਹ ਉਹਨਾਂ ਦੇ ਮਾਂ-ਬਾਪ ਨੂੰ।